ਆਪ ਦੇ ਕਹਿਣ ਦਾ ਮਤਲਬ ਹੈ ਕਿ ਰੋਜ਼ ਮਾਲਕ ਦੀ ਭਗਤੀ ਕਰਨੀ ਚਾਹੀਦੀ ਹੈ। ਐਵੇਂ ਕਾਗਜ਼ ਪੈਨਸਲ ਲੈ ਕੇ ਸਕੀਮਾਂ ਨਾ ਬਣਾਈ ਜਾਵੋ, ਆਪਣਾ ਬੇਵਕੂਫ ਨਾ ਬਣਾਓ ਕਿ ਹਾਲੇ 6-7 ਸਾਲ ਨੂੰ ਲੜਕੇ ਵੱਡੇ ਹੋ ਜਾਣਗੇ, ਸ਼ਾਦੀਆਂ ਕਰ ਦੇਵਾਂਗੇ, ਨੌਕਰ ਹੋ ਜਾਣਗੇ, ਕਾਰੋਬਾਰ ਸੰਭਾਲ ਲਵਾਂਗੇ, ਵਿਹਲੇ ਹੋ ਕੇ ਕਿਤੇ ਮਾਲਕ ਦੀ ਭਗਤੀ ਕਰਾਂਗੇ। ਹਾਲੇ ਤਾਂ ਇਤਨੇ ਦੁਨੀਆ ਦੇ ਧੰਦੇ ਪਏ ਹੋਏ ਹਨ, ਇਤਨੇ ਦੁਨੀਆ ਦੇ ਕੰਮਕਾਜ ਅੱਗੇ ਅੱਗੇ ਸਾਡੇ ਆਏ ਹੋਏ ਹਨ। ਗੁਰੂ ਸਾਹਿਬ ਸਵਾਮੀ ਜੀ ਕਹਿੰਦੇ, ਕਿਤਨੀ ਵੀ ਨੇਕ ਨੀਤੀ ਨਾਲ ਤੁਸੀਂ ਕਿਉਂ ਨਾ ਪਲੈਨਿੰਗ ਕਰਦੇ ਰਹੋ, ਤੁਹਾਨੂੰ ਮਾਲਕ ਦੀ ਪਲੈਨਿੰਗ ਦਾ ਕੀ ਪਤਾ ਹੈ, ਕਿਹੜੇ ਵੇਲੇ ਭਰੇ ਪਰਿਵਾਰ ਛੱਡ ਕੇ ਜਾਣੇ ਪੈਂਦੇ ਹਨ। ਇੱਥੇ ਇੱਕ ਸੈਕਿੰਡ ਦਾ ਪਤਾ ਨਹੀਂ ਲੱਗਦਾ, ਇੱਕ ਘੜੀ ਦਾ ਪਤਾ ਨਹੀਂ ਲੱਗਦਾ। ਤੁਸੀਂ ਅਖਬਾਰਾਂ ਵਿੱਚ ਪੜ੍ਹਦੇ ਹੋ, ਲੋਕਾਂ ਨੇ ਗਰਾਈ ਹੱਥ ਵਿੱਚ ਫੜੀ ਹੈ, ਮੂੰਹ ਤੱਕ ਨਹੀਂ ਆਉਂਦੀ। ਕਾਰ ਚੋਂ ਪੈਰ ਬਾਹਰ ਕੱਢਿਆ ਹੈ, ਜ਼ਮੀਨ ਤੇ ਕਦੇ ਟੱਚ ਨਹੀਂ ਹੁੰਦਾ, ਉੱਥੇ ਹਾਰਟ ਫੇਲ ਹੋ ਜਾਂਦਾ ਹੈ। ਇਸ ਵਾਸਤੇ ਆਪ ਕਹਿੰਦੇ, ਰੋਜ਼ ਮਾਲਕ ਦੀ ਭਗਤੀ ਕਰਨੀ ਚਾਹੀਦੀ ਹੈ।